ਬੜੇ ਹੀ ਲੰਬੇ ਅਰਸੇ ਬਾਅਦ ਸਮੂਹ ਭਾਰਤਵਾਸੀਆਂ ਦੀਆਂ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਗਈਆਂ, ਕਿਉਂਕਿ ਕਰੀਬ ਪੰਜ ਸੌ ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਆਪਣੀ ਨਗਰੀ ਵਾਪਸ ਆ ਰਹੇ ਹਨ ਅਤੇ ਦਰਸ਼ਨਾਂ ਲਈ ਉਹ ਸਾਰੇ ਰਾਮ ਭਗਤ ਪਹੁੰਚ ਰਹੇ ਹਨ ਜਿਨ੍ਹਾਂ ਨੂੰ ਪ੍ਰਭੂ ਨੇ ਸੱਦਾ ਭੇਜਿਆ ਹੈ। ਜਿਨ੍ਹਾਂ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਨਿਤਿਨ ਭਾਟੀਆ ਵੀ ਅਜਿਹਾ ਰਾਮ ਭਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਅਤੇ ਆਪਣੇ ਪਰਿਵਾਰ ਦੇ ਸਹਿਯੋਗ ਨਾਲ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਦੀ ਦੂਰੀ ਪੰਦਰਾਂ ਤੋਂ ਵੀਹ ਦਿਨ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਯੁਧਿਆ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋਵੇਗਾ। ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦਾ ਜੈਕਾਰਾ ਲਾਉਂਦੇ ਨਿਤਿਨ ਅਤੇ ਉਸ ਦੀ ਪਤਨੀ ਸ਼ਿਲਪਾ ਨੇ ਕਿਹਾ ਕਿ ਸਫ਼ਰ ਜ਼ਰੂਰ ਲੰਬਾ ਹੈ, ਪਰ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਖੁਦ ਸਫ਼ਰ ਨੂੰ ਖਤਮ ਕਰਨਗੇ। ਉਹਨਾਂ ਕਿਹਾ, ਛੇ ਮਹੀਨੇ ਪਹਿਲਾਂ ਮਨ 'ਚ ਸੋਚ ਆਈ ਸੀ ਕਿ ਜਦ ਵੀ ayodhya ਮੰਦਿਰ ਬਣੇਗਾ ਤਾਂ ਮੈਂ ਸਾਈਕਲ ਤੇ ਦਰਸ਼ਨਾਂ ਲਈ ਜਾਣਾ ਹੈ। ਉਹ ਸੁਪਨਾ ਅੱਜ ਮੇਰਾ ਪੂਰਾ ਹੋ ਗਿਆ। ਪ੍ਰਭੂ ਨੇ ਮੈਨੂੰ ਬੁਲਾਵਾ ਭੇਜਿਆ ਹੈ ਅਤੇ ਮੈਂ ਜਾ ਰਿਹਾ ਹੈ। ਪੰਦਰਾਂ ਤੋਂ ਵੀਹ ਦਿਨ ਪਹੁੰਚਣ ਦੇ ਲੱਗਣਗੇ, ਬਾਕੀ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਨੂੰ ਪ੍ਰਭੂ ਆਪ ਹੀ ਹੱਲ ਕਰਨਗੇ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਭਾਟੀਆ ਜੀ। ਦੇਖੋ ਜੀ, ਬਟਾਲੇ ਤੋਂ ayodhya ਗਿਆਰਾਂ ਸੌ ਪੰਦਰਾਂ ਕਿਲੋਮੀਟਰ ਹੈ ਕੁਛ, ਗੂਗਲ 'ਤੇ ਸਰਚ ਮਾਰਿਆ ਇੰਨਾ ਸੀ। ਅਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਅਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਹਾਂਜੀ।
ਅੱਛਾ, ਸਾਈਕਲ ਕਿੰਨੇ ਦਿਨ ਹੋਇਆ ਪਹਿਲਾਂ ਖਰੀਦਿਆ? ਦੱਸ ਦਿਓ।
ਸਾਈਕਲ ਸਰ ਮੈਂ ਚਾਰ ਪੰਜ ਦਿਨ ਪਹਿਲਾਂ ਲਿਆ ਵਾ ਅਤੇ ਕੱਲ੍ਹ ਇਹਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ।
ਮੁਸ਼ਕਲਾਂ ਬੜੀਆਂ, ਸਫ਼ਰ ਲੰਬਾ ਜੀ।
ਹਾਂਜੀ, ਉਹ ਤਾਂ ਹੈ ਹੀ ਹੈ, ਠੰਡ ਵੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ, ਗਿਆਰਾਂ ਬਾਰਾਂ ਵੱਜ ਗਏ ਆ ਅਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ ਹੈ।
ਇਹ ਮੁਸ਼ਕਲਾਂ ਕਿੱਦਾਂ ਪੂਰੀਆਂ ਕਰਾਂਗੇ, ਕਿੱਦਾਂ ਫਿਰ ਪ੍ਰਭੂ ਦੇ ਅਹ ਰਾਮਚੰਦਰ ਜੀ ਜਾ ਕੇ ਨਤਮਸਤਕ ਹੋਏ, ਕਿਉਂਕਿ ਰਾਹ ਦੇ ਵਿੱਚ ਔਂਕੜਾਂ ਬੜੀਆਂ ਨੇ, ਸਫ਼ਰ ਲੰਬਾ ਵਾ।
ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਅਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਹੈ। ਹਾਂਜੀ।
ਘਰ ਪੱਖੋਂ
ਕੋਈ ਦਿੱਕਤ ਨਹੀਂ, ਘਰ ਘਰਦਿਆਂ ਨੇ ਵੀ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ। ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਅਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ 'ਤੇ ਚੱਲ ਜਾ, ਠੰਡ ਬਹੁਤ ਆ।
ਤੇ
ਅਤੇ ਜਦੋਂ ਕੱਲ੍ਹ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਅਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ, ਸ਼ਾਮੀ ਪੰਜ ਵੱਜ ਗਏ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾਂ। ਅਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ, ਉਹਨੇ ਕਿਹਾ ਜਾ ਬੇਟਾ, ਪਰ ਇਹ ਹੈ ਗਰਮ ਕੱਪੜੇ ਲੈ ਜਾਈਂ ਅਤੇ ਧਿਆਨ ਨਾਲ ਜਾਈਂ। ਫੋਨ ਕਰਦਾ ਰਿਹਾ।
ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਅਤੇ ਕਠਿਨ ਤਾਂ ਹੈ ਸਾਈਕਲ 'ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ, ਅਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ 'ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ 'ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਅਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ 'ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਖੁਸ਼ੀ ਇੰਨੀ ਇੰਨੇ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ 'ਤੇ ਜਾਣਾ, ਅਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਹੇ।